ਸਾਰੀ ਆਹ ਇਧਰਲੇ ਪਾਸੇ ਵੀ ਗੁਰਪ੍ਰੀਤ ਦਿਖਾ ਦੀ।
ਹਾਂ, ਇਹ ਸਾਰੀ ਰਾਵੀ ਨਦੀ ਹੈ ਮਾੜਾ।
ਆਹ ਦੇਖੋ।
ਹਾਂ, ਆਹ ਦੇਖੋ।
ਆਹ ਆਈ ਆ ਚੜ੍ਹ ਕੇ।
ਇਹਨੇ ਸਾਰਾ ਡੁੱਬਿਆ ਗਾ।
ਇਹ ਉਧਰੋਂ ਆਉਂਦੀ ਜਲੰਧਰ ਕੰਨੀਓਂ।
ਇਹਦੇ ਨਾਲ ਪਾੜ ਪੈ ਗਏ। ਮਾੜੀ ਹੌਲੀ ਰੱਖੋ, ਮਾੜੀ ਹੌਲੀ।
ਹੌਲੀ।
ਪਾਣੀ ਵਗ ਵੀ ਰਿਹਾ ਹੈਗਾ ਹਜੇ। ਬਹੁਤ ਤੇਜ਼।
ਹਾਂ, ਆਹ ਪਾੜ ਪਏ ਹੋਏ ਚੱਲੀ ਜਾਂਦਾ ਪਾਣੀ।
ਪਾਣੀ ਹਲੇ ਵੀ। ਪਾਣੀ ਤੇਜ਼, ਪਾਣੀ ਹਜੇ ਵੀ ਤੇਜ਼।
ਹਜੇ ਸਪੀਡ ਬਹੁਤ ਆ ਪਾਣੀ ਦੀ।
ਫੁੱਲ ਸਪੀਡ ਹੈ ਪਾਣੀ।
ਇਧਰੋਂ ਆਉਂਦੀ ਹੈ ਇਹ ਨਾ?
ਹਾਂ, ਇਧਰੋਂ।
ਨਹੀਂ, ਇਧਰੋਂ ਫਿਰ ਕਿਹੜੇ ਪਾਸੇ, ਜਲੰਧਰ ਕੰਨੀ, ਨਕੋਦਰ ਕੰਨੀ ਆਉਂਦੀ ਹੈ ਇਹ?
ਦੇਖੋ ਜੀ, ਆਹ ਨਦੀ 'ਚ ਪਾੜ ਪਿਆ।
ਵਾਲੀ ਸਾਈਡ ਤੋਂ ਇਧਰੋਂ ਸਾਰਾ।
ਇਹਨੇ ਨੁਕਸਾਨ ਬਹੁਤ ਕੀਤਾ।
ਬਹੁਤ ਸਪੀਡ ਨਾਲ ਪਾਣੀ ਆ ਰਿਹਾ ਹਲੇ ਵੀ।
ਹਾਂ।
ਹਾਂ, ਤਾਂ ਜਾਂਦਾ ਹੀ ਹੈ ਪਾਣੀ ਪੂਰੇ ਹੀ।
ਹਾਂ।
ਇਹਨਾਂ
ਹਜੇ ਵੀ ਪਤਾ ਨਹੀਂ ਕਿੰਨੇ ਫੁੱਟ ਪਾਣੀ ਹੈ ਇਹ।
ਹਾਂ, ਬਹੁਤ ਆ।
ਕੀ ਪਤਾ ਕਿੰਨਾ ਕੁ ਡੂੰਘਾ ਹੋਊ।
ਹਾਂ, ਕੋਈ ਪਤਾ ਨਹੀਂ। ਤੇ ਆਹ ਸਾਰੇ ਦੇ ਉੱਤੋਂ ਦੀ ਪਾਣੀ ਲੱਗਿਆ ਹੋਇਆ, ਭਰਿਆ ਹੋਇਆ।
ਉੱਧਰੋਂ ਆ ਰਿਹਾ ਨਾ।
ਐ ਨੂੰ ਜਾਂਦਾ ਨਾ।
ਹਾਂ।
ਇਹ ਉਹੀ ਮੰਨ ਲਓ ਜਾਂਦਾ ਉਹ ਤਰਨ ਉਧਰ ਆਪਣਾ।
ਸੇਵਾ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ ਤਰਨ।
ਆਹ ਬੰਨ ਆ। ਉੱਥੋਂ ਟੁੱਟਿਆ।
ਹਾਂ।
ਆਹ ਟੁੱਟ ਗਿਆ ਸਾਰਾ ਇੱਥੋਂ।
ਉਹ ਨੁਕਸਾਨ ਕੀਤਾ ਆਪਾਂ ਨੂੰ।
ਇਹ ਬਹੁਤ ਲੰਬਾ ਟੁੱਟਿਆ ਪਿਆ, ਦੋ ਤਿੰਨ ਫੁੱਟ।
ਆਹ ਦੇਖੋ ਨਾ ਇੱਥੇ ਆਹ ਸਾਰੇ।
ਆਹ ਪੂਰਾ ਵੱਡਾ ਪਾੜ ਪਿਆ ਵਾ ਸੀ ਇੱਥੇ, ਦੇਖ ਲੈ।
ਹਾਂ।
ਆਹ ਸਾਰੀ ਇਹ ਬੰਨ ਮਾਰੇ ਆ ਬਾਅਦ ਚ। ਆਹ ਦੇਖ ਕਿੰਨਾ ਨੁਕਸਾਨ ਆ, ਦੇਖੋ। ਇੱਧਰ ਵੀ ਦੇਖ, ਸੇਵਾ ਤੇ ਲੱਗੇ ਹੋਏ ਬਾਈ।
ਆਹ ਬੰਨ ਆ।
ਪਤਾ ਨਹੀਂ ਕਿੰਨਾ ਕੁ ਉਹ ਹੋਇਆ ਹੋਊਗਾ। ਤੁਸੀਂ ਐਂ ਦੇਖੋ ਵੀ ਕਿੰਨੀ ਮੁਸ਼ਕਲ ਨਾਲ ਰੋਕਿਆ ਹੋਊਗਾ।
ਪਾਣੀ, ਹਾਂ, ਕਿੰਨਾ ਬੰਨ ਮਾਰਿਆ।
ਆਹ ਦੇਖੋ ਕਿੱਡੇ ਤਕੜੇ ਤਕੜੇ ਜਾਲ ਪਾ ਕੇ।
ਤੇ ਹੋਰ।
ਇੱਥੇ ਪਾਣੀ।
ਬਹੁਤ ਮਿਹਨਤ ਹੋਈ ਆ।